ਜਗਰਾਉਂ ਨੇੜੇ ਪਿੰਡ ਰਕਬਾ ਤੋਂ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਵਿੱਚ ਸ਼ੁਰੂ ਕੀਤਾ ਗਿਆ ਫਤਿਹ ਮਾਰਚ ਚੱਪੜਚਿੜੀ ਤੋਂ ਸ਼ੁਰੂ ਹੁੰਦਾ ਹੋਇਆ ਸਰਹੰਦ ਜਾ ਕੇ ਸਮਾਪਤ ਹੋਵੇਗਾ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਬਾਬਾ ਬੰਦਾ ਸਿੰਘ ਬਹਾਦਰ ਫਾਊਂਡੇਸ਼ਨ ਦੇ ਸਰਪ੍ਰਸਤ ਕੇ ਕੇ ਬਾਵਾ ਨੇ ਫੁੱਲਾਂ ਨਾਲ ਸਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੁੰਦਰ ਪਾਲਕੀ ਅੱਗੇ ਖੜੇ ਹੋ ਕੇ ਕੀਤਾ ਅਤੇ ਕਿਹਾ ਕਿ ਬੇਸ਼ੱਕ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਸਾਨਾਂ ਲਈ ਬਹੁਤ ਕੁਰਬਾਨੀਆਂ ਕੀਤੀਆਂ ਨੇ, ਪਰ ਅੱਜ ਦੇ ਕਿਸਾਨ ਉਹਨਾਂ ਕੁਰਬਾਨੀਆਂ ਨੂੰ ਭੁੱਲ ਗਏ ਨੇ ਅਤੇ ਫਿਰ ਵੀ ਉਹ ਉਮੀਦ ਕਰਦੇ ਨੇ ਕਿ ਕੱਲ੍ਹ ਚੌਦਾਂ ਮਈ ਨੂੰ ਕਿਸਾਨ ਵੀਰ ਆਪਣੇ ਘਰਾਂ ਦੀਆਂ ਛੱਤਾਂ ਤੇ ਦੇਸੀ ਘਿਓ ਦੇ ਦੀਵੇ ਜਗਾ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਆਪਣੀ ਸ਼ਰਧਾ ਦੇ ਫੁੱਲ ਅਰਪਿਤ ਕਰਨਗੇ। ਇਸ ਮੌਕੇ ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ, ਉੱਥੇ ਹੀ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੀ ਵਿਸ਼ੇਸ਼ ਤੌਰ ਤੇ ਪਹੁੰਚੇ, ਜਿੱਥੇ ਉਹਨਾਂ ਆਪਣੇ ਵੱਲੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਅਤੇ ਇਸ ਫਤਿਹ ਮਾਰਚ ਲਈ ਸਾਰੀਆਂ ਸੰਗਤਾਂ ਨੂੰ ਵਧਾਈ ਵੀ ਦਿੱਤੀ ਹੈ। ਆਓ ਦੇਖਦੇ ਹਾਂ ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਇਹ ਖਾਸ ਰਿਪੋਰਟ।
ਤਿੰਨ ਸੌ ਪੰਦਰਵਾਂ ਸਰਹੰਦ ਫਤਿਹ ਦਿਵਸ ਦਾ ਇਤਿਹਾਸਕ ਦਿਹਾੜਾ ਅਸੀਂ ਮਨਾਉਣ ਜਾ ਰਹੇ ਹਾਂ। ਜਦ ਉਹ ਮਹਾਨ ਯੋਧੇ ਜਰਨੈਲ, ਭਗਤੀ ਅਤੇ ਸ਼ਕਤੀ ਦਾ ਸੁਮੇਲ, ਕਿਸਾਨੀ ਦੇ ਮੁਕਤੀਦਾਤਾ ਸ਼ਿਰੋਮਣੀ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸੱਤ ਸੌ ਸਾਲ ਦੇ ਮੁਗਲ ਸਾਮਰਾਜ ਦਾ ਖਾਤਮਾ ਕਰਕੇ ਗੌਰਵਮਈ ਇਤਿਹਾਸ ਰਚਿਆ। ਅੱਜ ਦੇ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਇਆ। ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਤੇ ਸਿੱਕਾ ਅਤੇ ਮੋਹਰ ਜਾਰੀ ਕੀਤੀ, ਜਿਸ ਤੇ ਉਕਰਿਆ ਸੀ ਦੇਗ ਤੇਗ ਫਤਿਹ ਨੁਸਰਤ ਬੇਦਰੰਗ ਜ਼ਾਫਤ ਅੱਜ ਨਾਨਕ ਗੁਰੂ ਗੋਬਿੰਦ ਸਿੰਘ। ਅੱਜ ਅਸੀਂ ਉਸ ਮਹਾਨ ਯੋਧੇ ਜਰਨੈਲ ਨੂੰ ਯਾਦ ਕਰ ਰਹੇ ਹਾਂ, ਜਿਸ ਦੀ ਕੁਰਬਾਨੀ ਲਾਮਿਸਾਲ ਹੈ, ਜਿਸ ਦੀ ਦੇਣ ਲਾਮਿਸਾਲ ਹੈ, ਜਿਸ ਨੇ ਸਮਾਜਿਕ ਕ੍ਰਾਂਤੀ ਲਿਆਂਦੀ। ਤੁਸੀਂ ਇਹ ਦੇਖੋ, ਜਦ ਬਾਬਾ ਬੰਦਾ ਬਹਾਦਰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਤਿੰਨ ਸਤੰਬਰ ਸਤਾਰਾਂ ਸੌ ਅੱਠ ਨੂੰ ਗੋਦਾਵਰੀ ਨਦੀ ਦੇ ਕੰਢੇ ਮਿਲਾਪ ਹੁੰਦਾ ਹੈ। ਉਸ ਮਿਲਾਪ ਤੋਂ ਬਾਅਦ ਸੋਨੀਪਤ, ਸਮਾਣਾ, ਸਢੌਰਾ, ਪਾਣੀਪਤ ਹੁੰਦੇ ਹੋਏ, ਲੜਾਈਆਂ ਲੜਦੇ ਹੋਏ ਚੱਪੜ ਚਿੜੀ ਦੇ ਮੈਦਾਨ ਦੇ ਅੰਦਰ ਬਾਰਾਂ ਮਈ ਸਤਾਰਾਂ ਸੌ ਦਸ ਨੂੰ ਜਿੱਤ ਪ੍ਰਾਪਤ ਕੀਤੀ। ਪੌਣੇ ਦੋ ਸਾਲ ਅੰਦਰ ਸੱਤ ਸੌ ਸਾਲਾਂ ਦੇ ਮੁਗਲ ਸਾਮਰਾਜ ਦਾ ਖਾਤਮਾ। ਤੇ ਜਦ ਦੱਸਦੇ ਨੇ ਕਿ ਬਾਬਾ ਜੀ ਪਿੰਡਾਂ ਜਾਂਦੇ ਤਾਂ ਇੱਕ ਸ਼ਬਦ ਪੜ੍ਹਦੇ ਸੀ ਕਿ ਨਾ ਪੈ ਕਿਸੇ ਤੋਂ ਲਓ ਤੇ ਨਾ ਪੈ ਕਿਸੇ ਨੂੰ ਦਿਓ। ਜਦ ਇੱਕ ਪਿੰਡ ਗਏ ਤਾਂ ਉੱਥੇ ਦੇ ਮੁਜ਼ਾਰੇ ਇਕੱਠੇ ਹੋ ਕੇ ਬਾਬਾ ਜੀ ਕੋਲ ਆਏ ਕਿ ਜੀ ਅਸੀਂ ਤਾਂ ਖਾਣ ਜੋਗੇ ਦਾਣੇ ਸਾਨੂੰ ਮਿਲਦੇ ਨੇ ਤੇ ਜਿਹੜੇ ਰੰਗੜ ਜ਼ਗੀਰਦਾਰ ਨੇ ਉਹ ਸਾਰੀ ਫਸਲ ਲੈ ਜਾਂਦੇ ਨੇ। ਉਹਨਾਂ ਨੇ ਕਿਹਾ ਕਿੰਨੇ ਘਰ ਨੇ ਤੁਹਾਡੇ? ਕਹਿੰਦੇ ਤਿੰਨ ਸੌ। ਜ਼ਗੀਰਦਾਰਾਂ ਦੇ ਕਿੰਨੇ? ਪੰਜ ਸੌ। ਉਹ ਕਹਿੰਦੇ ਇਹਨਾਂ ਦੇ ਪੰਜ ਪੰਜ ਕੋੜੇ ਲਾਓ। ਉਹ ਕਹਿੰਦੇ ਜੀ ਅਸੀਂ ਤਾਂ ਫਰਿਆਦ ਲੈ ਕੇ। ਉਹ ਕਹਿੰਦੇ ਤਿੰਨ ਸੌ ਘਰ ਤੇ ਪੰਜ ਰਾਜ ਕਰੀ ਜਾਂਦੇ ਆ। ਉਹ ਜ਼ਿਮੀਂਦਾਰਾਂ ਦਾ ਉਹ ਸਿਸਟਮ ਦਾ ਖਾਤਮਾ ਕਰਕੇ ਜਦ ਮੁਜ਼ਾਰਾ ਬਾਬਾ ਜੀ ਵੱਲ ਜਾਂਦਾ ਸੀ ਤਾਂ ਉਹ ਬਿਨਾਂ ਜ਼ਮੀਨ ਤੋਂ ਹੁੰਦਾ ਸੀ, ਜਿਹੜਾ ਉਹਦੇ ਗਲ 'ਚ ਸਰੋਪਾ ਪਾ ਦਿੰਦੇ, ਜਿਹੜੀ ਜ਼ਮੀਨ ਵਾਹੁੰਦਾ ਉਸੇ ਦਾ ਮਾਲਕ। ਤੁਸੀਂ ਇਹ ਦੇਖੋ, ਇਦੋਂ ਸੌਖੀ ਰਜਿਸਟਰੀ ਤਾਂ ਹੋ ਨਹੀਂ ਸਕਦੀ, ਪਰ ਅੱਜ ਅਸੀਂ ਇੰਨੇ ਆਸਾਨ ਫਰਾਮੋਸ਼ ਹਾਂ। ਬਾਬਾ ਬੰਦਾ ਬਹਾਦਰ ਦੇ ਜੀਵਨ ਨਾਲ ਸੰਬੰਧਿਤ ਚਾਰ ਦਿਹਾੜੇ ਨੇ। ਸੋਲਾਂ ਅਕਤੂਬਰ ਸੋਲਾਂ ਸੌ ਸੱਤਰ ਪੁੰਛ ਰਜੌਰੀ ਜੰਮੂ ਕਸ਼ਮੀਰ ਜਨਮ ਹੋਇਆ। ਤਿੰਨ ਸਤੰਬਰ ਸਤਾਰਾਂ ਸੌ ਅੱਠ ਦਸਮ ਪਿਤਾ ਨਾਲ ਗੋਦਾਵਰੀ ਨਦੀ ਦੇ ਕੰਢੇ ਮਿਲਾਪ ਹੋਇਆ। ਬਾਰਾਂ ਮਈ ਸਤਾਰਾਂ ਸੌ ਦਸ ਚੱਪੜਚਿੜੀ ਦੇ ਮੈਦਾਨ ਜਿੱਤ ਪ੍ਰਾਪਤ ਕੀਤੀ। ਨੌਂ ਜੂਨ ਸਤਾਰਾਂ ਸੌ ਸੋਲਾਂ ਸ਼ਹਾਦਤ ਹੋਈ ਆ। ਉਹ ਯਾਰ ਕੋਈ ਦਿਹਾੜਾ ਤਾਂ ਪੰਜਾਬ ਦੇ ਕਿਸਾਨ ਮਨਾ ਲਓ। ਕਿਤੇ ਦਸ ਕਿਲੋ ਕਣਕ ਹੀ ਜਾ ਕੇ ਦੇ ਆਓ ਵੀ ਸਾਡੀ ਸਵਾ ਕਿਲੋ ਕਣਕ ਕਿੱਲੇ ਮਗਰ ਰੱਖ ਲਓ ਜੀ। ਇਹ ਘਰੇ ਬਾਬਾ ਬੰਦਾ ਬਹਾਦਰ ਦਾ ਚਿੱਤਰ ਲਾਉਣ ਵੀ ਤਿਆਰ ਨਹੀਂ। ਕਿਸ ਨੂੰ ਜਾ ਰਹੀ ਆ ਉਸ ਮਹਾਨ ਯੋਧਾ ਆ ਜਿਹਦੀ ਚਿੱਤਰ ਲੱਗਿਆ ਇੱਥੇ। ਚਾਰ ਸਾਲਾ ਸੁਪੁੱਤਰ ਅਜੇ ਸਿੰਘ ਜੀ ਦਾ ਕਲੇਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਤੁੰਨਿਆ ਗਿਆ, ਉਹਨਾਂ ਦਾ ਮਾਸ ਜਮੂਰਾ ਨਾਲ ਨੋਚਿਆ ਗਿਆ, ਸੱਤ ਸੌ ਚਾਲੀ ਸਿੰਘਾਂ ਸਮੇਤ ਸ਼ਹਾਦਤ ਹੋਈ। ਮੈਂ ਅੱਜ ਵੀ ਤੁਹਾਡੇ ਰਾਹੀਂ ਬੇਨਤੀ ਕਰਦਾ ਕਿ ਚੌਦਾਂ ਤਰੀਕ ਕੱਲ ਸ਼ਾਮ ਨੂੰ ਭਈ ਮੈਂ ਤਾਂ ਕਿਸਾਨ ਉਹਨੂੰ ਮੰਨੂਗਾ ਜਿਹੜਾ ਕੱਲ ਦੇਸੀ ਘਿਓ ਦਾ ਦੀਵਾ ਬਾਲ ਕੇ ਆਪਣੇ ਘਰ ਦੇ ਬਨੇਰੇ ਤੇ ਰੱਖੇਗਾ। ਇੱਕੋ ਹੀ ਦੀਵਾ ਰੱਖ ਲਓ, ਬਹੁਤ ਹੈ। ਤੇ ਘਰ ਅੰਦਰ ਬਾਬਾ ਬੰਦਾ ਬਹਾਦਰ ਦੀ ਫੋਟੋ ਸ਼ੋਭਿਤ ਕਰੇਗਾ। ਆਹ ਵਾ ਸਾਡਾ ਛੋਟਾ ਵੀਰ।
ਖਾਸ ਕਰ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ ਇੱਕ ਯਾਤਰਾ ਵੀ ਆਰਗੇਨਾਈਜ਼ ਕੀਤੀ ਗਈ।
ਦੇਖੋ, ਕੇ ਕੇ ਬਾਵਾ ਜੀ ਜਿਸ ਪ੍ਰਕਾਰ ਉਹਨਾਂ ਨੇ ਆਪਣੀ ਸ਼ਰਧਾ ਦੇ ਮੁਤਾਬਕ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਇੱਥੇ ਬਣਾਈ, ਇੱਕ ਮਿਊਜ਼ੀਅਮ ਬਣਾਇਆ, ਸਥਾਪਿਤ ਕੀਤਾ, ਔਰ ਮੈਂ ਜਿਸ ਪ੍ਰਕਾਰ ਦੇ ਉੱਪਰ ਚਿੱਤਰ ਦੇਖੇ, ਮੇਰਾ ਖਿਆਲ ਇਹ ਭਾਵਨਾ ਤੋਂ ਬਿਨਾ ਤੇ ਮਨ ਦੇ ਵਿੱਚ ਸ਼ਰਧਾ ਤੋਂ ਬਿਨਾ ਕੋਈ ਕੰਮ ਕਰ ਨਹੀਂ ਸਕਦਾ। ਅੱਜ ਮੈਂ ਪਹਿਲੀ ਵਾਰੀ ਇੱਥੇ ਇਸ ਪਵਿੱਤਰ ਜਗ੍ਹਾ ਦੇ ਦਰਸ਼ਨ ਕਰਨ ਵਾਸਤੇ ਆਇਆ ਹਾਂ, ਕਿਉਂਕਿ ਅੱਜ ਇੱਥੋਂ ਫਤਿਹ ਮਾਰਚ ਬਾਬਾ ਜੀ ਨੇ ਸ਼ੁਰੂ ਕਰਕੇ ਫਿਰ ਚੱਪੜ ਚਿੜੀ ਸਰਹੰਦ ਵਿਖੇ ਜਾਣਾ ਹੈ। ਸੋ ਮੈਨੂੰ ਵੀ ਮੌਕਾ ਮਿਲਿਆ ਉਹਨਾਂ ਸੰਗਤਾਂ ਦੇ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਦੇ ਵਿੱਚ ਜਿਹੜਾ ਮਾਰਚ ਕਰ ਰਹੀਆਂ, ਉਹਨਾਂ ਦੇ ਦਰਸ਼ਨ ਕਰਨ ਦਾ। ਔਰ ਬਾਬਾ ਜੀ ਦਾ ਤਾਂ ਮੈਂ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਕਿ ਇਸ ਇਸ ਜਗ੍ਹਾ ਤੇ ਮੈਨੂੰ ਲਿਆ ਕੇ ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ ਕਿ ਇਸ ਜਗ੍ਹਾ ਤੇ ਆ ਕੇ ਮੇਰੇ ਵਰਗੇ ਜਿਹੜੇ ਵਿਅਕਤੀ ਹੈ, ਉਹ ਜਦੋਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੀ ਜਿਹੜੀ ਘਾਲਣਾ ਸੀਗੀ, ਜਿਹੜੀਆਂ ਪ੍ਰਾਪਤੀਆਂ ਸੀਗੀਆਂ, ਇੱਥੇ ਆ ਕੇ ਫਿਰ ਆਮ ਵਿਅਕਤੀ ਦੇ ਮਨ ਦੇ ਵਿੱਚ ਰੋਹ ਆਉਂਦਾ ਹੈ, ਲੂ ਕੰਡੇ ਖੜੇ ਹੁੰਦੇ ਹੈ। ਸੋ ਅੱਜ ਤਮਾਮ ਸੰਗਤਾਂ ਦੇ ਦਰਸ਼ਨ ਕੀਤੇ ਔਰ ਫਤਿਹ ਮਾਰਚ ਦੀ ਬਾਬਾ ਜੀ ਨੂੰ, ਕੇ ਕੇ ਜੀ ਨੂੰ ਵਧਾਈ ਦਿੱਤੀ। ਔਰ ਮੈਂ ਸਲਾਮ ਕਰਦਾ ਬਾਬਾ ਜੀ ਨੂੰ ਕਿ ਇਹ ਬੜੇ ਬੜੇ ਮੰਤਰੀਆਂ ਦੇ ਅਹੁਦੇ ਤੇ ਮੇਰੇ ਅੱਗੇ ਰਹਿ ਜਾਂਦੇ, ਬੜੇ ਬੜੇ ਐਮ ਐਲ ਏ ਦੇ ਅਹੁਦੇ ਤੇ ਰਹਿ ਜਾਂਦੇ, ਲੇਕਿਨ ਇਸ ਤਰ੍ਹਾਂ ਦੀ ਕੋਈ ਕਾਰਜ ਕਰਨ ਦੀ ਹਿੰਮਤ ਵੀ ਨਹੀਂ ਰੱਖਦਾ। ਹਾਲਾਂਕਿ ਜੇ ਹਿੰਮਤ ਰੱਖੇ, ਬਾਬਾ ਜੀ ਤਾਂ ਵਿਚਾਰੇ ਐਮ ਐਲ ਏ ਨਹੀਂ ਬਣੇ ਕਦੇ, ਲੇਕਿਨ ਜਿਸ ਪ੍ਰਕਾਰ ਦੇਸ਼ ਪ੍ਰਤੀ ਬਾਬਾ ਜੀ ਦਾ ਪਿਆਰ, ਪੰਜਾਬ ਪ੍ਰਤੀ ਬਾਬਾ ਜੀ ਦੀ ਭਾਵਨਾ, ਗੋਲੀਆਂ ਖਾਧੀਆਂ ਲੱਤਾਂ ਦੇ ਵਿੱਚ, ਜਿੰਦਾ ਸ਼ਹੀਦ ਦੇ ਵਾਂਗੂ ਤੁਰ ਫਿਰ ਕੇ ਫਿਰ ਆਪਦੇ ਆਪਦੇ ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਪ੍ਰੇਰਨਾ ਲੈ ਕੇ ਤੇ ਉਸੇ ਤਰ੍ਹਾਂ ਹੀ ਅੱਗੇ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਦੇ। ਮੈਂ ਵਧਾਈ ਦਿੰਦਾ ਫਤਿਹ ਮਾਰਚ ਦੀ ਔਰ ਬਾਬਾ ਜੀ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ। ਇਸੇ ਤਰ੍ਹਾਂ ਹੀ ਤੁਸੀਂ ਕੌਮ ਦਾ, ਆਪਣੇ ਸਾਡੇ ਸੂਰਬੀਰ ਯੋਧਿਆਂ ਦਾ ਇਸੇ ਤਰ੍ਹਾਂ ਹੀ ਨਾਮ ਰੋਸ਼ਨ ਕਰਦੇ ਰਹੋ।
ਜਿਹੜੀ ਇਹ ਫਾਊਂਡੇਸ਼ਨ ਹੈਗੀ ਹੈ ਬੰਦਾ ਸਿੰਘ ਬਹਾਦਰ, ਇਹਦੇ ਸਰਪ- ਸਰਪ੍ਰਸਤ ਹੈਗੇ ਆ ਕ੍ਰਿਸ਼ਨ ਕੁਮਾਰ ਬਾਵਾ ਜੀ ਤੇ ਇੱਥੋਂ ਅਸੀਂ ਪ੍ਰਧਾਨ ਹੈਗੀ ਆ ਮੈਂ। ਤੇ ਅਸੀਂ ਦੋ ਮਹੀਨੇ ਤੋਂ ਲਗਾਤਾਰ ਤਿਆਰੀਆਂ ਕਰ ਰਹੇ ਹਾਂ ਕਿ ਬੰਦਾ ਸਿੰਘ ਬਹਾਦਰ ਜੀ ਸਾਡੀ ਦੇਸ਼ ਦੇ ਲਈ ਕੁਰਬਾਨੀ ਕੀਤੀ, ਜੋ ਅਸੀਂ ਉਸ ਨੂੰ ਭੁਲਾ ਨਹੀਂ ਸਕਦੇ। ਇਸ ਲਈ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਇਹ ਸਮਾਗਮ ਕਰ ਰਹੇ ਹਾਂ ਜੀ।
ਬੀਬੀਆਂ ਕਿੰਨਾ ਵੱਧ ਚੜ੍ਹ ਕੇ ਸ਼ਮੂਲੀਅਤ ਕਰ ਰਹੀਆਂ ਜੀ?
ਬੀਬੀਆਂ ਬਹੁਤ ਤੋਂ ਵੱਧ ਹੈਗੀਆਂ ਜੀ। ਅਸੀਂ ਜਿੱਥੇ ਜਿੱਥੇ ਵੀ ਜਾ ਰਹੇ ਹਾਂ, ਸਾਰੇ ਵੇਟ ਕਰ ਰਹੇ ਆ ਜੀ, ਸਨਮਾਨ ਕਰ ਰਹੇ ਆ, ਉਡੀਕ ਰਹੇ ਆ ਕਿ ਅਸੀਂ ਜਿੱਥੇ ਜਿੱਥੋਂ ਵੀ ਲੰਘਾਂਗੇ, ਉੱਥੇ ਸਾਰੇ ਸਨਮਾਨ ਕਰ ਰਹੇ ਆ ਜੀ।
ਤੇ ਸੂਬਾ ਪ੍ਰਧਾਨ ਹੋਣ ਦੇ ਨਾਤੇ ਅ, ਇਸ ਤਰ੍ਹਾਂ ਸੰਸਥਾ ਦੀਆਂ ਅੱਗੇ ਇਕਾਈਆਂ ਬਣਾ ਰਹੇ ਹੋ ਪਿੰਡਾਂ 'ਚ ਜੀ ਸਾਰਾ ਜੀ?
ਬਿਲਕੁਲ ਜੀ, ਅਸੀਂ ਪੰਜਾਬ ਪੱਧਰ ਤੇ ਬਣਾ ਰਹੇ ਹਾਂ ਜੀ। ਪੂਰੇ ਸੂਬੇ ਦੇ ਵਿੱਚ ਅਸੀਂ ਕੋਸ਼ਿਸ਼ ਪੂਰੀ ਹੈਗੀ ਹੈ ਸਾਡੀ ਕਿ ਕਿ ਅਸੀਂ ਪੰਜਾਬ ਦੇ ਵਿੱਚ ਬੰਦਾ ਸਿੰਘ ਬਹਾਦਰ ਜੀ ਦੇ ਹਰ ਸ਼ਹਿਰ, ਹਰ ਪਿੰਡ ਦੇ ਵਿੱਚ ਚਿੱਤਰ ਲਗਾਏ ਜਾਣ ਕਿ ਉਹਨਾਂ ਨੇ ਕਿਸਾਨਾਂ ਦੀ ਖਾਤਰ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ ਜੀ।
ਠੀਕ ਹੈ ਜੀ।